मालंग तो कि तोड़ कर लाने में इतना ज़्यादा वज़न कर रहा कौन सा पता है तो पता कैसा लगा आपको काम क्यों उसका जो दिनदही आने पता लगा था कि जो किस्मत चलो जेडी ना दो मैडम बच्चे आओगे यार किसी कार्रवाई की थी की कार्रवाई है नीली ਜੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਪੰਜਾਬ ਵਿੱਚ ਸੂਬੇ ਵਿੱਚ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਅਧੀਨ ਸਾਨੂੰ ਇੱਕ ਸੀਪੀ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਥਾਣਾ ਡਿਵੀਜ਼ਨ ਏ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਐਨਡੀਪੀਐਸ ਐਕਟ ਦੇ ਅਧੀਨ ਜਿਹਦੇ ਵਿੱਚ ਸਮਗਲਰ ਜਿਹੜਾ ਨਾਮੀ ਸਮਗਲਰ ਸੀਗਾ ਰੋਹਿਤ ਕੁਮਾਰ ਉਸ ਨੂੰ ਆਪਾਂ 415 ਗ੍ਰਾਮ ਦੇ ਆਸ-ਪਾਸ ਹਿਰੋਇਨ ਜਿਹੜੀ ਸੀਗੀ ਉਹਨੂੰ ਰਿਕਵਰ ਕਰਵਾਈ ਸੀ ਉਤੋਂ ਤੇ ਉੱਤੇ ਪਰਚਾ ਦਰਜ ਹੋਇਆ ਸੀਗਾ ਇਸੇ ਜਿਹੜੀ ਸਾਡੀ ਜਿਹੜੀ ਮੁਹਿੰਮ ਹੈਗੀ ਆ ਯੋਧ ਨਸ਼ਾ ਵਿਰੁੱਧ ਇੱਥੇ ਕਾਰਵਾਈ ਕਰਦੇ ਹੋਏ ਆਪਾਂ 68 ਐਫ ਐਨ ਡੀਪੀਐਸ ਐਕਟ ਦੇ ਅਧੀਨ ਇਹ ਜਿਹੜਾ ਘਰ ਦੇ ਜਿਹੜਾ ਪ੍ਰਾਪਰਟੀ ਇਲੀਗਲ ਤੌਰ ਤੇ ਬਣਾਈ ਗਈ ਸੀਗੀ ਜਿਹੜੇ ਜਿਹੜੇ ਹਵਾਲੇ ਦੇ ਪੈਸੇ ਨਾਲ ਜਿਹੜਾ ਨਸ਼ਿਆਂ ਦੇ ਕਾਰੋਬਾਰ ਕਰਕੇ ਜਿਹੜੀ ਰਕਮ ਲੈ ਕੇ ਜਿਹੜੀ ਆਹ ਪ੍ਰਾਪਰਟੀ ਬਣਾਈ ਹੈਗੀ ਆ ਆਪਾਂ ਉਹ ਫਰੀ ਜਿਹੜੇ ਫ੍ਰੀਜ਼ਿੰਗ ਆਰਡਰ ਜਿਹੜੇ ਹੈਗੇ ਦਿੱਲੀ ਕੰਪਟੈਂਟ ਅਥਾਰਟੀ ਦਿੱਲੀ ਵੱਲੋਂ ਦਿੱਤੇ ਗਏ ਸੀ ਉਹਦੀ ਤਮੀਲ ਕਰਵਾਣ ਆਏ ਅੱਜ ਇਹ ਜਿਹੜੀ ਨੀਟ ਹੋਰ ਨੀ ਪ੍ਰਾਪਰਟੀ ਜਿਹੜੀ ਜਿਹਦੇ ਕੌਂਸਲ ਜਿਹੜੀ ਹੈ ਦੇਖੋ ਜਿਹੜੀ ਆਹ ਪ੍ਰਾਪਰਟੀ ਜਿਹੜੀ ਆਪਾਂ ਸਾਨੂੰ ਫ੍ਰੀਜ਼ਿੰਗ ਆਰਡਰ ਕਨਫਰਮਡ ਹੋਏ ਆ ਇਹ ਟੋਟਲ ਜਿਹੜੀ ਹੈਗੀ ਆ 43 ਲੱਖ ਤੇ 95 ਹਜ਼ਾਰ ਦੀ ਪ੍ਰਾਪਰਟੀ ਹੈਗੀ ਆ ਇਹਦੇ ਵਿੱਚ ਇਹ ਰਿਹਾਇਸ਼ੀ ਘਰ ਹੈਗਾ ਆ ਇੱਕ ਇਹਨਾਂ ਦੀ Honda Amaze ਕਾਰ ਹੈਗੀ ਆ ਡਰਗ ਮਨੀ ਜਿਹੜੀ ਰੋਹਿਤ ਤੋਂ ਰਿਕਵਰ ਹੋਈ ਸੀ ਉਹੋ ਹੈ ਤੇ ਇਹਨਾਂ ਦੇ ਨਾਲ-ਨਾਲ ਜਿਹੜੇ ਇਹਨਾਂ ਦੇ ਪਿਤਾ ਜੀ ਹੈਗੇ ਆ ਉਹਨਾਂ ਦੇ ਖਾਤੇ ਵਿੱਚ 6.5 ਲੱਖ ਰੁਪਈਆ ਇਨਾਂ ਦੀ ਮਾਤਾ ਦੇ ਅਕਾਊਂਟ ਵਿੱਚ 8 ਲੱਖ ਰੁਪਈਆ ਤੇ ਰਾਹੁਲ ਦੇ ਆਪਣੇ ਅਕਾਊਂਟ 'ਚ 3 ਲੱਖ 15 ਹਜ਼ਾਰ ਰੁਪਏ ਜਿਹੜੇ ਹੈ ਫ੍ਰੀਜ਼ ਹੋਏ ਆ। ਉਹ ਕੀ ਕੰਮ ਕੀ ਕਰਦਾ ਜੀ। ਦੇਖੋ ਇਹ ਪਹਿਲਾ ਜਿਹੜਾ ਹੈਗਾ ਕੰਮ ਇਹ ਫਰੂਟ ਦੀ ਰੇੜੀ ਆ ਇਹ ਜੂਸ ਬਾਰ ਦੀ ਰੇੜੀ ਦਾ ਕੰਮ ਕਰਦਾ ਹੈਗਾ ਆ ਤੇ ਬੜੀ ਹੀ ਮਤਲਬ ਕਿ ਇੱਕ ਆਪ ਸਿੱਧ ਹੁੰਦਾ ਆ ਕਿ ਕੋਈ ਫਰੂਟ ਵਾਲਾ ਜਿਹੜਾ ਹੈਗਾ ਰੇੜੀ ਲਾ ਕੇ ਇੰਨੀ ਆਲੀਸ਼ਾਨ ਕੋਠੀ ਕਿੱਦਾਂ ਬਣਾ ਸਕਦਾ ਹੈ ਤੇ ਇਹ ਜਿਹੜਾ ਵੀ ਪੈਸਾ ਹੈਗਾ ਆ ਇਹ ਡਰੱਗ ਦਾ ਪੈਸਾ ਆ। ਤੇ ਇਸ ਤੇ ਕਾਰਵਾਈ ਕਰਦੇ ਹੋਏ ਇਸ ਇਸ ਪ੍ਰੋਪਰਟੀ ਨੂੰ ਫ੍ਰੀਸ ਕਰ ਦਿੱਤਾ ਗਿਆ ਪਹਿਲਾ ਪਰਚੇ ਕਿੰਨੇ ਹੋ ਗਏ ਜੀ ਇਹ ਨੋਟੋਰੀਅਸ ਬੰਦਾ ਹੈਗਾ ਆ ਐਨ ਡੀ ਦੇ ਨਾਲ ਨਾਲ ਇਹ ਹੋਰ ਵੀ ਇਹਨੇ ਤੇ ਪਰਚੇ ਹੈਗੇ ਆ ਆਰਮ ਸੈਕਟ ਦੇ ਪਰਚੇ ਹੈਗੇ ਆ ਇਵਨ ਕੀ ਪੌਕਸੋ ਦਾ ਵੀ ਪਰਚਾ ਹੈਗਾ ਇੱਥੇ ਤੇ ਹੋਰ ਵੀ ਕਾਫੀ ਪਰਚੇ ਹੈਗੇ ਆ ਉਹ ਕਿਹਦੇ ਬਾਹਰ ਹੈ ਪੰਜਾਬ ਨਹੀਂ ਰੋਹਿਤ ਇਸ ਟਾਈਮ ਜੇਲ ਵਿੱਚ ਹੈਗਾ ਆ ਹੋਰ ਜਿਹੜੇ ਬਾਕੀ ਤਸਕਰਾਂ ਉਹਨਾਂ ਨੂੰ ਕੀ ਚੁਕਾਉਣੀ ਦੇਣਾ ਦੇਖੋ ਜਿਹੜੀ ਸਾਡੀ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ ਇਦੇ ਵਿੱਚ ਕਲੀਅਰ ਐਂਡ ਕੱਟ ਜਿਹੜਾ ਹੈਗਾ ਆ ਸੰਦੇਸ਼ ਹੈਗਾ ਆ ਸਰਕਾਰ ਵੱਲੋਂ ਪੁਲਿਸ ਵੱਲੋਂ ਵੀ ਕਿ ਜੇ ਤੁਸੀਂ ਨਸ਼ਾ ਨਸ਼ਿਆਂ ਦਾ ਕਾਰੋਬਾਰ ਕਰਨਾ ਹੈਗਾ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਜਾਂ ਤੇ ਤੁਸੀਂ ਕਾਰੋਬਾਰ ਛੱਡ ਦਿਓ ਇਹ ਨਸ਼ਿਆਂ ਦਾ ਜਾਂ ਤੁਸੀਂ ਪੰਜਾਬ ਛੱਡ ਦਿਓ ਥੈਂਕ ਯੂ